ਪਰ ਜਿਹੜਾ ਪੰਜਾਬ ਦੇ ਵਿੱਚੋਂ ਇੰਟਰਸਟਿੰਗ ਨਾਮ ਆ, ਉਹ ਹੈਗਾ ਰਵਨੀਤ ਸਿੰਘ ਬਿੱਟੂ ਦਾ। ਲੁਧਿਆਣੇ ਤੋਂ ਜਿਹੜੇ ਆ ਮੈਂਬਰ ਆਫ ਪਾਰਲੀਮੈਂਟ ਬਣਦੇ ਬਣਦੇ ਵੀ ਰਹਿ ਗਏ ਨੇ, ਦੂਸਰੇ ਨੰਬਰ ਤੇ ਰਹੇ ਨੇ। ਪਰ ਰਵਨੀਤ ਬਿੱਟੂ ਨੂੰ ਜਿਹੜਾ ਲੈ ਕੇ ਇਹ ਪੰਜਾਬ ਨੂੰ ਕਿਸ ਤਰੀਕੇ ਦਾ ਸੰਕੇਤ ਦਿੱਤਾ ਜਾਵੇਗਾ BJP ਦੇ ਵੱਲੋਂ? ਜੇਕਰ ਆਪਾਂ ਦੇਖੀਏ ਤਾਂ ਇਹਨਾਂ ਦੇ ਜੀ ਦੂਜੇ ਨੰਬਰ, ਜੇਕਰ ਆਪਾਂ ਇਹ ਇਹ ਦੇਖੀਏ ਨਾ ਕਿ ਸੀਟ ਤਾਂ BJP ਨੇ ਕੋਈ ਵੀ ਨਹੀਂ ਜਿੱਤੀ, ਉਸ ਤੋਂ ਬਾਅਦ ਇਹੀ ਦੇਖ ਸਕਦੇ ਕਿ ਸਾਡਾ ਦੂਜੇ ਨੰਬਰ ਤੇ ਕੈਂਡੀਡੇਟ ਕਿਹੜਾ ਰਿਹਾ। ਦੂਜੇ ਨੰਬਰ ਤੇ ਇਹਨਾਂ ਦੇ ਦਿਨੇਸ਼ ਬੱਬੂ ਵੀ ਰਹੇ ਨੇ, ਸੁਸ਼ੀਲ ਰਿੰਕੂ ਵੀ ਰਹੇ ਨੇ, ਸੰਜੇ ਟੰਡਨ ਤਾਂ ਚਲੋ ਚੰਡੀਗੜ੍ਹ ਦੇ ਵਿੱਚ ਸੀਗੇ, ਤੇ ਰਵਨੀਤ ਬਿੱਟੂ ਰਹੇ ਨੇ। ਤਿੰਨ ਪੰਜਾਬ ਦੇ ਵਿੱਚੋਂ ਜਿਹੜੀਆਂ ਪੰਜਾਬ ਦੀਆਂ ਤੇਰਾਂ ਸੀਟਾਂ, ਤੇਰਾਂ ਦੇ ਵਿੱਚੋਂ ਤਿੰਨ ਨਾਮ। ਤੇ ਇਹਦੇ ਨਾਲ ਨਾਲ ਵੈਸੇ ਪ੍ਰਨੀਤ ਕੌਰ ਜੀ ਨੂੰ ਜੇਕਰ ਦੇਖੀਏ ਤਾਂ ਉਹ ਜ਼ਿਆਦਾ ਜਿਹੜਾ ਉਹਨਾਂ ਦਾ ਵੀ ਇੱਕ ਆਧਾਰ ਹੈਗਾ, ਤੇ ਨਾਲ ਦੀ ਨਾਲ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ, ਸਿਆਸੀ ਪਰਿਵਾਰ, ਆਪਾਂ ਨੂੰ ਪਤਾ ਉਹਦੀ ਪੰਜਾਬ ਦੇ ਵਿੱਚ ਕਿਸ ਤਰੀਕੇ ਦੀ ਉਹਨਾਂ ਦੀ ਸਿਆਸੀ ਜਿਹੜੀ ਆ ਭੂਮਿਕਾ ਰਹੀ ਆ। ਉਹ ਵੈਸੇ ਤਾਂ ਉਹ ਤੀਸਰੇ ਨੰਬਰ ਤੇ ਰਹੇ ਨੇ, ਪਰ ਬਹੁਤ ਘੱਟ ਵੋਟਾਂ ਦੇ ਫਰਕ ਦੇ ਨਾਲ ਸੀਗੇ। ਡਾਕਟਰ ਗਾਂਧੀ ਉੱਥੋਂ ਜਿੱਤੇ ਸੀਗੇ ਤਿੰਨ ਲੱਖ ਜਿਹੜਾ ਵੋਟਾਂ ਦੇ ਨਾਲ, ਤੇ ਦੂਸਰੇ ਨੰਬਰ ਤੇ aam adami party ਦੇ ਡਾਕਟਰ ਬਲਵੀਰ ਸਿੰਘ ਸੀਗੇ, ਉਹਨਾਂ ਨੂੰ ਦੋ ਲੱਖ ਨੱਬੇ ਹਜ਼ਾਰ ਸੱਤ ਸੌ ਪਚਾਸੀ ਵੋਟਾਂ ਮਿਲੀਆਂ ਸੀਗੀਆਂ। ਤੀਸਰੇ ਨੰਬਰ ਤੇ ਸੀ ਭਾਜਪਾ ਦੇ ਪ੍ਰਨੀਤ ਕੌਰ ਜੀ, ਜਿਨ੍ਹਾਂ ਨੂੰ ਦੋ ਲੱਖ ਅਠਾਸੀ ਹਜ਼ਾਰ ਨੌ ਸੌ ਅਠਾਨਵੇਂ ਵੋਟਾਂ ਮਿਲੀਆਂ ਸੀਗੀਆਂ। ਸੋ ਇਸ ਕਰਕੇ ਕੋਈ ਜ਼ਿਆਦਾ ਫਰਕ ਤਾਂ ਨਹੀਂ ਹੈਗਾ। ਜੇਕਰ ਬਿੱਟੂ ਸਾਹਿਬ ਨੂੰ ਆਪਾਂ ਦੇਖੀਏ ਤਾਂ ਇਹ ਵੀਹ ਹਜ਼ਾਰ ਨੌ ਸੌ ਵੀਹ ਹਜ਼ਾਰ ਨੌ ਸੌ ਪੰਤਾਲੀ ਵੋਟਾਂ ਨਾਲ ਹਾਰੇ ਨੇ, ਇਹਨਾਂ ਨੂੰ ਤਿੰਨ ਲੱਖ ਇੱਕ ਹਜ਼ਾਰ ਦੋ ਸੌ ਬਿਆਸੀ ਵੋਟਾਂ ਮਿਲੀਆਂ। ਰਾਜਾ ਵੜਿੰਗ ਸਾਹਿਬ ਜਿਹੜੇ ਇੱਥੋਂ ਜਿੱਤੇ ਨੇ, ਉਹਨਾਂ ਨੂੰ ਤਿੰਨ ਲੱਖ ਬਾਈ ਹਜ਼ਾਰ ਦੋ ਸੌ ਚੌਵੀ ਵੋਟਾਂ ਹਾਸਲ ਹੋਈਆਂ ਸੀਗੀਆਂ। ਪਰ ਇਹਦੇ ਵਿੱਚ ਹੁਣ ਇਹ ਹੈ ਜੀ ਕਿ ਇਹਨੂੰ ਜਿਹੜਾ ਸੁਨੇਹੇ ਦੀ ਮੈਂ ਗੱਲ ਕਰ ਰਿਹਾ ਕਿ ਰਵਨੀਤ ਸਿੰਘ ਬਿੱਟੂ ਦੇ ਜਿਸ ਤਰੀਕੇ ਦੀ ਬਿਆਨਬਾਜ਼ੀ ਰਹਿੰਦੀ ਆ, ਉਹ ਉਹ ਸਾਡੇ ਸਾਰਿਆਂ ਤੋਂ ਕੋਈ ਲੁਕੀ ਛਿਪੀ ਤਾਂ ਹੈ ਨਹੀਂ। ਸੋ ਇਸ ਕਰਕੇ ਇਹਦੇ ਤੇ ਭਾਜਪਾ ਜੇਕਰ ਉਹਨਾਂ ਨੂੰ ਮੰਤਰੀ ਬਣਾਉਣ ਜਾ ਰਹੇ ਨੇ ਤਾਂ ਪੰਜਾਬ ਨੂੰ ਕਿਸ ਤਰੀਕੇ ਦਾ ਸੁਨੇਹਾ ਦਿੱਤਾ ਜਾ ਰਿਹਾ ਕਿ ਉਹੀ ਗੱਲ ਹੋਣ ਜਾ ਰਹੀ ਹੈ ਕਿ ਉਧਰੋਂ ਭਾਈ ਅੰਮ੍ਰਿਤਪਾਲ ਸਿੰਘ ਆਉਣਗੇ ਤੇ ਉਹ ਜਿਹੜੀ ਪੰਥਕ ਪੋਲਿਟਿਕਸ ਦੇ ਵਿੱਚ ਜਿਹੜੀ ਸਭ ਤੋਂ ਹਾਰਡ ਧਿਰ ਆ ਜਿਹੜੀ ਉਹਨੂੰ ਰੈਪਰੈਜ਼ੈਂਟ ਕਰਦੇ ਨੇ, ਤੇ ਉਹ ਉਸ ਤਰੀਕੇ ਦੀ ਰਾਜਨੀਤੀ ਇੱਧਰੋਂ ਹੋਵੇਗੀ, ਤੇ ਦੂਸਰੇ ਪਾਸਿਓਂ ਰਵਨੀਤ ਸਿੰਘ ਬਿੱਟੂ ਵੀ ਉਹ ਉਹ ਧਿਰ ਆ ਜਿਹੜੀ ਕਿ ਇਸ ਪੋਲਿਟਿਕਸ ਨੂੰ ਜਿਹੜੀ ਜਿਹੜੀ ਆ ਇਹਨੂੰ ਅਪੋਜ਼ ਕਰਦੇ ਹੋਏ ਹਰ ਹੱਦ ਤੱਕ ਜਾਂਦੀ ਆ। ਹਰ ਜਿਹੜਾ ਗਲਤ ਤਰੀਕੇ ਦਾ ਬਿਆਨ ਉਹਨਾਂ ਦੇ ਵੱਲੋਂ, ਰਵਨੀਤ ਬਿੱਟੂ ਦੇ ਵੱਲੋਂ ਹਰੇਕ ਤਰੀਕੇ ਦਾ ਤੁਹਾਨੂੰ ਪਤਾ ਉਹਨਾਂ ਦੇ ਵੱਲੋਂ ਦਿੱਤਾ ਜਾਂਦਾ, ਕਦੀ ਕਲਾਕਾਰਾਂ ਨੂੰ ਲੈ ਕੇ, ਜੈਜ਼ੀ ਬੀ ਨੂੰ ਲੈ ਕੇ, ਦਲਜੀਤ ਨੂੰ ਲੈ ਕੇ, ਹਰੇਕ ਮੌਕੇ ਤੇ ਉਹਨਾਂ ਨੇ ਕੁਛ ਨਾ ਕੁਛ ਇਸ ਤਰੀਕੇ ਦੀ ਗੱਲ ਕਹਿਣੀ ਹੁੰਦੀ ਆ। ਸੋ ਜੇਕਰ ਉਹਨਾਂ ਨੂੰ ਜਿਹੜਾ ਮਿਨਿਸਟਰ ਬਣਾਇਆ ਜਾ ਰਿਹਾ, ਬਾਕੀ ਹਾਲਾਂਕਿ ਪੰਜਾਬ ਦੇ ਵਿੱਚ ਬਹੁਤ BJP ਦੇ ਜਿਹੜੇ ਆ ਕਦਾਵਰ ਆਗੂ ਨੇ, ਉਹਨਾਂ ਨੂੰ ਛੱਡ ਕੇ ਤੇ ਇਹ ਰਾਜਨੀਤੀ ਪੰਜਾਬ ਦੀ ਕਿੱਧਰ ਨੂੰ ਲਿਜਾਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਇਸ ਜਿਹੜੀ ਆ ਪੋਲਰਾਈਜੇਸ਼ਨ ਦੇ ਵਿੱਚੋਂ ਭਾਜਪਾ ਆਪਣੀ ਜਿੱਤ ਕੱਢੇਗੀ ਪੰਜਾਬ ਦੇ ਵਿੱਚ ਆਉਣ ਵਾਲੀਆਂ ਚੋਣਾਂ ਦੇ ਵਿੱਚੋਂ। ਸੋ ਕਿਉਂਕਿ ਉਹਨਾਂ ਦੇ ਬਿਆਨਾਂ ਨੂੰ ਲੈ ਕੇ ਤਾਂ ਹੁਣ ਜਦੋਂ ਉਹਨਾਂ ਨੇ congress ਛੱਡੀ ਆ ਤਾਂ ਖੁਦ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀਗਾ ਕਿ ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਜਿਹੜੇ ਬਿਆਨ ਦਿੱਤੇ ਜਾਂਦੇ ਸੀ, ਅਸੀਂ ਕੋਈ ਜ਼ਿਆਦਾ ਖੁਸ਼ ਨਹੀਂ ਸੀ ਉਹਦੇ ਤੋਂ, ਮੈਂ ਅਸੀਂ ਤਾਂ ਕਹੀਦਾ ਸੀ ਵੀ ਇਦਾਂ ਦੇ ਬਿਆਨ ਤੂੰ ਨਾ ਦਿਆ ਕਰ, ਕਿਉਂਕਿ ਤੁਹਾਨੂੰ ਪਤਾ ਕਿ ਜਿੰਨੇ ਵੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਵੀ ਆਏ ਨੇ, ਇਹਨਾਂ ਦੇ ਜਿਹੜਾ ਖਿਲਾਫ ਜੋ ਵੀ ਬਿਆਨਬਾਜ਼ੀ ਆ ਉਹ ਰਵਨੀਤ ਬਿੱਟੂ ਹੁਣਾਂ ਦੇ ਵੱਲੋਂ ਹੀ ਕੀਤੀ ਜਾਂਦੀ ਰਹੀ ਆ। ਸੋ ਉਹਨਾਂ ਨੂੰ ਮਿਨਿਸਟਰ ਬਣਾਉਣਾ ਕਿਸ ਤਰੀਕੇ ਦੀ ਜਿਹੜੀ ਆ ਇਹ ਸੰਕੇਤ ਹੋਣਗੇ ਜਾਂ ਕਿਸ ਤਰੀਕੇ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।